ਸਾਧ ਸੰਗਤ ਜੀਓ, ਦਸ਼ਮੇਸ਼ ਪਿਤਾ ਦੇ ਅਨੁਸਾਰ ਨਿਹਕਲੰਕ ਅਵਤਾਰ ਕਦੋਂ ਆਉਣਾ ਹੈ ਧਰਤੀ ਤੇ, ਸੁਣੋ ਪੂਰੇ ਸੰਕੇਤ, ਤੁਹਾਡੇ ਹੋਸ਼ ਉੱਡ ਜਾਣਗੇ ਸੁਣ ਕੇ। ਆਪਾਂ ਇਹਨਾਂ ਚੀਜ਼ਾਂ ਨੂੰ ਸਪਸ਼ਟ ਕਰਾਂਗੇ, ਸਤਿਗੁਰੂ ਕਿਰਪਾ ਕਰਨ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਸੋ ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਲਗਾਤਾਰ ਆਪਾਂ ਵੇਖ ਰਹੇ ਹਾਂ ਕਿ ਜੋ ਸਿਸਟਮ ਜਿਹੜਾ ਹੈ ਉਹ ਸਾਡੇ ਚੱਲ ਹੀ ਰਿਹਾ ਹੈ। ਸਾਧ ਸੰਗਤ, ਸਮਾਂ ਜਿਹੜਾ ਉਹ ਕਾਫੀ ਭਿਆਨਕ ਆਉਣ ਵਾਲਾ ਹੈ। ਨਿਹਕਲੰਕ ਅਵਤਾਰ ਪਾਤਸ਼ਾਹੀ ਦਸਵੀਂ ਆਪਾਂ ਜਦੋਂ ਪੜ੍ਹਦੇ ਹਾਂ ਨਾ, ਤਾਂ ਸਾਡੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ ਦੇਖ ਕੇ ਤੇ ਉਹਦੇ ਵਿੱਚੋਂ ਪੜ੍ਹ ਕੇ ਵੀ ਵਾਕਈ ਇਹੋ ਜਿਹਾ ਸਮਾਂ ਆਉਣ ਵਾਲਾ ਹੈ ਕਿ ਸਾਡਾ ਜਿਹੜਾ ਸਭ ਤੋਂ ਵੱਡਾ ਇੱਕ ਵਿਸ਼ਵਾਸ ਹੈ ਉਹ ਇਸ ਚੀਜ਼ ਦੇ ਵਿੱਚ ਹੈ ਕਿ ਪਰਮਾਤਮਾ ਹੈ, ਉਹ ਸਾਨੂੰ ਬਚਾਏਗਾ, ਪਰ ਉਹ ਵੀ ਸਾਨੂੰ ਕਿਸੇ ਬਿਨਾਂ ਤੇ ਬਚਾਏਗਾ ਜਦੋਂ ਸਾਡੇ ਅੰਦਰ ਕੋਈ ਐਸੀ ਸ਼ਕਤੀ ਹੋਏਗੀ, ਸਾਡੇ ਅੰਦਰ ਕੋਈ ਐਸੀ ਜਿਹੜੀ ਹੈ ਚੀਜ਼ ਉਹ ਕੰਮ ਕਰੇਗੀ। ਪਰ ਸਾਡੇ ਅੰਦਰ ਉਹ ਚੀਜ਼ ਹੈ ਨਹੀਂ, ਵੈਸੇ ਅਸੀਂ ਸਮਝ ਨਹੀਂ ਰਹੇ ਉਸ ਚੀਜ਼ ਨੂੰ। ਅਸੀਂ ਪਰਮਾਤਮਾ 'ਤੇ ਭਰੋਸਾ ਉਦੋਂ ਕਰਦੇ ਹਾਂ ਜਦੋਂ ਸਾਨੂੰ ਸਾਰੇ ਪਾਸਿਆਂ ਤੋਂ ਜਵਾਬ ਮਿਲ ਜਾਏ, ਤੇ ਜਦੋਂ ਅਸੀਂ ਸਮਝਦੇ ਹਾਂ ਵੀ ਹੁਣ ਤੇ ਕੋਈ ਇਹੋ ਜਿਹੀ ਚੀਜ਼ ਬਚੀ ਓ ਨਹੀਂ ਵੀ ਪਰਮਾਤਮਾ 'ਤੇ ਭਰੋਸਾ ਕਰਨ ਤੋਂ ਬਿਨਾਂ, ਅਸੀਂ ਉਦੋਂ ਜੇ ਸਮਝਦੇ ਹਾਂ ਕੁਝ ਕੁ ਚੀਜ਼। ਪਰ ਜਦੋਂ ਅਸੀਂ ਸਮਝਦੇ ਹਾਂ ਵੀ ਪਰਮਾਤਮਾ ਤੋਂ ਬਿਨਾਂ ਹੈ ਹੀ ਕੁਝ ਨਹੀਂ, ਸਾਧ ਸੰਗਤ, ਉਦੋਂ ਭਰੋਸਾ ਕਰ ਨਹੀਂ ਜੇ ਅਸੀਂ ਪਰਮਾਤਮਾ ਨੂੰ ਵੀ ਜਿਹੜਾ ਹੈ ਬਸ ਐਵੇਂ ਹੀ ਸਮਝਦੇ ਹਾਂ ਵੀ ਚਲੋ ਕੋਈ ਨਹੀਂ, ਫੇਰ ਸਹੀ, ਰੱਬ ਨੂੰ ਵੀ ਟੱਬ ਦੱਸਣ ਵਾਲੀਆਂ ਗੱਲਾਂ ਹੋ ਜਾਂਦੀਆਂ ਨੇ। ਪਰ ਸਾਧ ਸੰਗਤ, ਇੰਨਾ ਮਾੜਾ ਸਮਾਂ ਜੇ ਆਪਾਂ ਸਮਝੀਏ ਨਾ ਕਿ ਜਿਸ ਤਰ੍ਹਾਂ ਇਹੋ ਜਿਹੀਆਂ ਕੰਟਰੀਆਂ ਦੇ ਵਿੱਚ ਹੋਇਆ, ਭੁੱਖਮਰੀ ਪੈ ਗਈ, ਅਫਗਾਨਿਸਤਾਨ ਵਰਗੇ ਐਸੇ ਜਿਹੜੇ ਦੇਸ਼ ਸੀ ਜਿਨ੍ਹਾਂ ਦੇ ਵਿੱਚ ਭੁੱਖਮਰੀ ਪੈ ਗਈ, ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਖਾਣਾ ਜਿਹੜਾ ਸੀ ਇੱਕ ਟਾਈਮ ਦਾ ਵੀ ਨਸੀਬ ਨਹੀਂ ਹੋਇਆ, ਲੋਕਾਂ ਨੇ ਪਾਣੀ ਪੀ ਪੀ ਕੇ ਗੁਜ਼ਾਰਾ ਕੀਤਾ। ਐਸਾ ਸਮਾਂ ਸਾਧ ਸੰਗਤ, ਐਸਾ ਸਮਾਂ, ਇੰਨਾ ਮਾੜਾ ਸਮਾਂ ਆਉਣ ਵਾਲਾ ਹੈ ਕਿ ਆਪਾਂ ਕਹਿ ਦਿੰਦੇ ਹਾਂ ਕਿ ਔਰਤਾਂ ਚਰਿੱਤਰਹੀਣ ਹੋ ਰਹੀਆਂ ਨੇ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇੱਥੋਂ ਤੱਕ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਸੋਚ ਵੀ ਨਹੀਂ ਸਕਦੇ ਆਉਣ ਵਾਲਾ ਸਮਾਂ ਕਿੰਨਾ ਭਿਆਨਕ ਹੋਵੇਗਾ। ਸਭ ਤੋਂ ਵੱਡਾ ਪਵਿੱਤਰ ਰਿਸ਼ਤਾ ਮਾਂ ਪੁੱਤ ਦਾ ਹੁੰਦਾ ਹੈ, ਧੀ ਦਾ ਪਿਓ ਨਾਲ ਹੁੰਦਾ ਹੈ। ਕਹਿੰਦੇ ਇਹ ਰਿਸ਼ਤਾ ਵੀ ਪਵਿੱਤਰ ਨਹੀਂ ਰਹੇਗਾ। ਮਾਂ ਆਪਣੇ ਪੁੱਤਰ ਨਾਲ, ਪੁੱਤ ਮਾਂ ਨਾਲ ਸੇਜ ਸੁੱਖ ਮਾਣਨਗੇ। ਇਹ ਆਪਾਂ ਜਿਹੜੀਆਂ ਚੀਜ਼ਾਂ ਨੇ ਆਉਣ ਵਾਲੇ ਸਮੇਂ ਵਿੱਚ ਵੇਖਾਂਗੇ। ਅੱਜ ਹੀ ਬਹੁਤ ਵੱਡਾ ਸਮਾਂ ਜਿਹੜਾ ਹੈ ਉਹ ਅਸੀਂ ਦੇਖ ਰਹੇ ਹਾਂ, ਨਿਗਾਹ ਰਹੇ ਹਾਂ।
ਸਕੇ ਭੈਣ ਭਰਾ ਵਿਆਹ ਕਰਵਾ ਰਹੇ ਨੇ, ਫਿਜ਼ੀਕਲ ਹੋ ਰਹੇ ਨੇ, ਤੇ ਐਡਾ ਸਮਾਂ ਮਾੜਾ ਹੋਰ ਕੀ ਹੋਗਾ। ਛੋਟੀ ਛੋਟੀ ਉਮਰ ਦੇ ਬੱਚੇ ਸ਼ਰੇਆਮ ਵਿਆਹ ਕਰਵਾ ਰਹੇ ਨੇ, ਭੱਜ ਕੇ ਕੋਰਟ ਮੈਰਿਜਾਂ ਕਰਵਾ ਰਹੇ ਨੇ, ਘਰਦਿਆਂ ਦੀ ਕੋਈ ਪਰਵਾਹ ਨਹੀਂ, ਤੇ ਸ਼ਰੇਆਮ ਫੋਨਾਂ ਦੇ ਉੱਤੇ ਕੀ ਕੁਝ ਹੁੰਦਾ ਹੈ ਉਹ ਆਪਾਂ ਸਾਰੇ ਵੇਖ ਹੀ ਰਹੇ ਹਾਂ। ਤੁਹਾਨੂੰ ਇਸ ਚੀਜ਼ ਬਾਰੇ ਬਹੁਤਾ ਦੱਸਣ ਦੀ ਲੋੜ ਨਹੀਂ, ਕਿਉਂਕਿ ਸੋਸ਼ਲ ਮੀਡੀਆ ਦੇ ਨਾਲ ਆਮ ਤੌਰ ਤੇ ਤੁਸੀਂ ਜੁੜੇ ਹੋਏ ਹੋ ਸਾਰੇ ਜਣੇ, ਪਤਾ ਹੀ ਹੈ ਤੁਹਾਨੂੰ ਵੀ ਕੀ ਚੱਲ ਰਿਹਾ, ਕੀ ਹੋ ਰਿਹਾ। ਸਾਧ ਸੰਗਤ, ਮੈਂ ਇਹ ਚੀਜ਼ ਤਾਂ ਕਰਕੇ ਆਪ ਜੀ ਨਾਲ ਮੈਂ ਸਾਂਝੀ ਕਰ ਰਿਹਾ ਕਿਉਂਕਿ ਸਾਨੂੰ ਇਹਨਾਂ ਚੀਜ਼ਾਂ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਸਾਨੂੰ ਇਹਨਾਂ ਚੀਜ਼ਾਂ ਬਾਰੇ ਜਿਹੜੀ ਹੈ ਵਿਚਾਰ ਚਰਚਾ ਹੋਵੇ, ਅਸੀਂ ਕੁਝ ਨਾ ਕੁਝ ਜਿਹੜਾ ਹੈ ਉਹ ਜ਼ਰੂਰ ਸੋਚੀਏ, ਪਤਾ ਹੋਵੇ ਸਾਨੂੰ ਵੀ ਵਾਕਈ ਇਹ ਚੀਜ਼ ਹੈ ਜਾਂ ਨਹੀਂ ਹੈ। ਸਾਧ ਸੰਗਤ, ਮੈਂ ਆਪ ਜੀ ਨਾਲ ਬੇਨਤੀ ਜ਼ਰੂਰ ਸਾਂਝੀ ਕਰ ਦੇਵਾਂ ਕਿ ਸਭ ਤੋਂ ਪਵਿੱਤਰ ਰਿਸ਼ਤਾ ਜਿਹੜਾ ਹੈ ਉਹ ਸਾਡੇ ਆਪਸੀ ਰਿਸ਼ਤੇ ਨੇ। ਕਹਿੰਦੇ ਉਹ ਆਪਸੀ ਰਿਸ਼ਤੇ ਵੀ ਜਿਹੜੇ ਨੇ ਪਵਿੱਤਰ ਨਹੀਂ ਰਹਿਣਗੇ, ਉਹ ਅਪਵਿੱਤਰ ਹੋ ਜਾਣਗੇ। ਧੀ ਲਈ ਅਰਦਾਸ ਮਰਦ ਪਿਓ ਹੁੰਦਾ ਹੈ, ਆਦਰਸ਼ ਪਿਓ ਹੀ ਬਣਦਾ ਹੈ, ਇਹ ਵੀ ਰਿਸ਼ਤਾ ਖਰਾਬ ਹੋਵੇਗਾ। ਧੀ ਨੂੰ ਪਿਓ ਤੇ ਮਾਣ ਹੁੰਦਾ, ਪਰ ਇਹ ਰਿਸ਼ਤਾ ਵੀ ਤਾਰ-ਤਾਰ ਹੋ ਜਾਵੇਗਾ। ਭੈਣ ਦਾ ਭਰਾ ਨਾਲ ਸਨੇਹ ਹੁੰਦਾ ਹੈ, ਇਹ ਰਿਸ਼ਤਾ ਵੀ ਕਥਨੀ ਤੋਂ ਬਾਹਰ ਹੋ ਜਾਏਗਾ। ਐਸਾ ਸਮਾਂ ਅਸੀਂ ਵੇਖਾਂਗੇ, ਐਸੇ ਸਮੇਂ ਦੌਰਾਨ ਸਾਨੂੰ ਗੁਜ਼ਰਨਾ ਪੈਣਾ ਹੈ। ਕਿਸੇ ਸਾਧੂ ਮਹਾਂਪੁਰਖ ਤੋਂ ਮੈਂ ਇਹ ਵੀ ਗੱਲ ਜਿਹੜੀ ਹੈ ਸੁਣੀ ਸੀ, ਕਹਿੰਦੇ ਆਉਣ ਵਾਲਾ ਸਮਾਂ ਹੈ ਨਾ ਪਿਆਰਿਓ, ਐਸਾ ਸਮਾਂ ਆਉਣ ਵਾਲਾ ਹੈ ਕਿ ਆਖਰ ਕਹਿੰਦੇ ਬੰਦਿਆਂ ਨੂੰ ਆਪਣੀ ਇੱਜ਼ਤ ਬਚਾਉਣੀ ਪਏਗੀ ਤੇ ਔਰਤ ਪ੍ਰਧਾਨ ਜਿਹੜੀ ਹੈ ਇਸ ਸੰਸਾਰ ਦੇ ਵਿੱਚ ਹੋ ਜਾਏਗੀ, ਤੇ ਇੰਨੀ ਜ਼ਿਆਦਾ ਲੱਚਰਤਾ, ਅਸ਼ਲੀਲਤਾ ਜਿਹੜੀ ਹੈ ਉਹ ਸ਼ਰੇਆਮ ਫੈਲ ਜਾਏਗੀ ਤੇ ਅਸੀਂ ਹੈਰਾਨ ਹੋ ਜਾਵਾਂਗੇ ਕਿ ਅਸੀਂ ਜਾਈਏ ਤੇ ਜਾਈਏ ਕਿਹੜੇ ਰਾਹ, ਕਰੀਏ ਤਾਂ ਕਰੀਏ ਕੀ, ਸਾਡਾ ਬਣੇਗਾ ਕੀ। ਅਜਿਹਾ ਸਮਾਂ ਜਿਹੜਾ ਹੈ ਉਹ ਸਾਨੂੰ ਵੇਖਣ ਨੂੰ ਮਿਲੇਗਾ। ਮੈਂ ਹੈਰਾਨ ਹੋਇਆ ਜਦੋਂ ਮੈਨੂੰ ਕੁਝ ਗੱਲਾਂ ਦਾ ਜਿਹੜਾ ਸੰਸਾਰ ਦੇ ਵਿੱਚ ਪਤਾ ਲੱਗਿਆ। ਸਾਧ ਸੰਗਤ, ਤੁਸੀਂ ਐਡਾਂ ਵੇਖਦੇ ਹੋਵੋਗੇ ਨਾ, ਆਹ ਜਿਹੜੇ ਸੋਸ਼ਲ ਮੀਡੀਆ ਤੇ ਕੋਈ ਵੈਦ ਬੂਦ ਕੋਈ ਵੀ ਐਸੇ ਨੇ ਜਿਹੜੇ ਐਸੀਆਂ ਆਪਣੀਆਂ ਐਡਾਂ ਬਣਾਉਂਦੇ ਨੇ। ਸਾਧ ਸੰਗਤ, ਉਹਨਾਂ ਲੋਕਾਂ ਦੇ ਬਾਰੇ ਤੁਸੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੀਆਂ ਕੁਝ ਵੀਡੀਓ ਵੇਖੀਆਂ ਹੋਣੀਆਂ, ਉਹਨਾਂ ਨੇ ਲਗਾਤਾਰ ਉਹਨਾਂ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਭਾਈ ਹਟ ਜਾਓ, ਇਹ ਕੰਮ ਜਿਹੜੇ ਨੇ ਇੱਥੇ ਨਹੀਂ ਚੱਲਣੇ, ਕਿਉਂਕਿ ਤੁਸੀਂ ਸੋਸ਼ਲ ਮੀਡੀਆ ਤੇ ਸ਼ਰੇਆਮ ਆ ਕੇ ਗੱਲਾਂ ਬਾਤਾਂ ਕਹਿ ਰਹੇ ਹੋ। ਉਹਨਾਂ ਦੀਆਂ ਦਵਾਈਆਂ ਖਾ ਖਾ ਕੇ ਇਹੋ ਜਿਹੇ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਗਲਤ ਕੰਮਾਂ ਦੇ ਵਿੱਚ ਪੈ ਗਏ, ਸ਼ਰੇਆਮ ਅਜਿਹੀਆਂ ਚੀਜ਼ਾਂ ਨੂੰ ਪ੍ਰਮੋਟ ਕੀਤਾ। ਹਾਂ, ਕੁਝ ਪਰਦਾ ਹੁੰਦਾ ਹੈ ਤੇ ਪਰਦੇ ਨਾਲ ਕੁਝ ਚੀਜ਼ਾਂ ਹੁੰਦੀਆਂ ਨੇ, ਪਰ ਸ਼ਰੇਆਮ ਹੀ ਸੋਸ਼ਲ ਮੀਡੀਆ ਸਾਡੀਆਂ ਭੈਣਾਂ ਵੀ ਚਲਾਉਂਦੀਆਂ ਨੇ, ਮਾਤਾਵਾਂ, ਭੈਣਾਂ ਸਾਰੀਆਂ ਪਲੇਟਫਾਰਮ ਜਿਹੜੇ ਨੇ OTT platform ਜਾਂ ਫਿਰ ਸੋਸ਼ਲ ਮੀਡੀਆ ਪਲੇਟਫਾਰਮ ਆਪਾਂ ਸਾਰੇ ਹੀ ਵਰਤਦੇ ਆ, ਤੇ ਉਹਨਾਂ ਵਿੱਚ ਇਹੋ ਜਿਹੀਆਂ ਚੀਜ਼ਾਂ ਸਾਧ ਸੰਗਤ ਜਿਹੜੇ ਜਦੋਂ ਬੱਚੇ ਵੇਖਦੇ ਨੇ ਤੇ ਉਹਨਾਂ ਤੇ ਗਲਤ ਪ੍ਰਭਾਵ ਪੈਂਦੇ ਨੇ, ਤੇ ਉਹ ਚੀਜ਼ਾਂ ਉਹਨਾਂ ਨੇ ਅਜਿਹੀਆਂ ਗੱਲਾਂ ਦੱਸਿਆ ਤੇ ਅਸੀਂ ਚਲੋ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਭਾਈ ਸਾਹਿਬ ਉਹਨਾਂ ਨੇ ਐਸੇ ਪਰਦੇ ਖੋਲ੍ਹੇ। ਕਹਿੰਦੇ ਸਕੇ ਭੈਣ ਭਰਾ ਰਿਲੇਸ਼ਨ ਦੇ ਵਿੱਚ ਨੇ, ਮਾਂ-ਬਾਪ ਦੁਖੀ ਹੋ ਗਏ ਤੇ ਕਹਿੰਦੇ ਉਹ ਸਾਡੇ ਕੋਲ ਆਏ, ਉਹਨਾਂ ਨੇ ਆ ਕੇ ਗੱਲਬਾਤ ਦੱਸੀ। ਕਹਿੰਦੇ ਅਸੀਂ ਮੁੰਡੇ ਨੂੰ ਥੋੜ੍ਹਾ ਜਿਹਾ ਡਰਾਇਆ, ਉਹਨੂੰ ਪੁੱਛਿਆ ਕਿ ਕੀ ਕਾਰਨ ਬਣਿਆ, ਤੁਸੀਂ ਭੈਣ ਭਰਾ ਹੋ, ਤੁਸੀਂ ਭੈਣ ਭਰਾ ਦਾ ਰਿਸ਼ਤਾ ਹੀ ਖਰਾਬ ਕਰਤਾ। ਕਹਿੰਦੇ ਉਹ ਬੱਚੇ ਨੇ ਸਾਨੂੰ, ਮੁੰਡੇ ਨੇ ਦੱਸਿਆ, ਉਹਨਾਂ ਦੀ ਉਮਰ ਸੀ 14-15 ਸਾਲ ਦੀ, ਤੇ ਕਹਿੰਦਾ ਮੈਂ ਆਨਲਾਈਨ ਐਸੀ ਦਵਾਈ ਆਰਡਰ ਕਰ ਬੈਠਿਆ ਤੇ ਹੁਣ ਉਹ ਮੈਨੂੰ ਪਤਾ ਹੀ ਨਹੀਂ ਲੱਗਦਾ ਵੀ ਅਸਲ 'ਚ ਹੁੰਦਾ ਕੀ ਹੈ, ਤੇ ਮੈਂ ਉਹ ਦਵਾਈ ਖਾ ਲਈ ਤੇ ਉਹ ਦਵਾਈ ਖਾਣ ਤੋਂ ਬਾਅਦ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਅਸਲ 'ਚ ਬਣਿਆ ਕੀ, ਇਹ ਅਸਰ ਕਿਸ ਤਰ੍ਹਾਂ ਦਾ। ਮੈਂ ਆਪਣੀ ਸਕੀ ਭੈਣ ਦੇ ਨਾਲ ਹੀ ਜਿਹੜਾ ਹੈ ਕੁਕਰਮ ਕਰ ਲਿਆ ਤੇ ਮੇਰੀ ਭੈਣ ਨੇ ਮੇਰਾ ਸਾਥ ਦਿੱਤਾ। ਹੁਣ ਇਹ ਚੀਜ਼ ਸੋਚੋ ਵੀ ਗਲਤੀ ਇੱਕ ਦੀ ਹੈ ਕਿ ਦੋ ਦੀ ਹੈ, ਪਰ ਗਲਤੀ ਅਸਲ 'ਚ ਸਾਡੀ ਆਪਣੀ ਹੈ। ਅਸੀਂ ਛੋਟੇ ਛੋਟੇ ਬੱਚਿਆਂ ਨੂੰ ਮੋਬਾਈਲ ਫੋਨ ਦੇਤੇ, ਔਰ ਦੂਜੀ ਗਲਤੀ ਕਿ ਉਹ ਲੋਕ ਸੋਸ਼ਲ ਮੀਡੀਆ ਤੇ ਆ ਕੇ ਇੱਦਾਂ ਦੀਆਂ ਘਟੀਆ ਵਿਚਾਰਾਂ, ਹਰਕਤਾਂ ਕਰ ਰਹੇ ਨੇ ਸਾਧ ਸੰਗਤ, ਜਿਹਦੇ ਨਾਲ ਸਾਡੇ ਬੱਚੇ ਜਿਹੜੇ ਨੇ ਉਹ ਖਰਾਬ ਹੋ ਰਹੇ ਨੇ। ਸਾਨੂੰ ਉਹਨਾਂ ਚੀਜ਼ਾਂ ਦਾ, ਪਰ ਗੱਲ ਕੀ ਹੈ, ਮੇਰਾ ਮੇਨ ਮਕਸਦ ਕੀ ਹੈ ਬੋਲਣ ਦਾ, ਇਹ ਵੇ ਕਿ ਅਸੀਂ ਜਾਗੀਏ, ਅਸੀਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਪ੍ਰਮੋਟ ਹੋਣ ਤੋਂ ਰੋਕੀਏ, ਅਸੀਂ ਆਪਣੇ ਬੱਚਿਆਂ ਦਾ ਖਿਆਲ ਰੱਖੀਏ, ਧਿਆਨ ਰੱਖੀਏ ਕਿ ਆਉਣ ਵਾਲਾ ਸਮਾਂ ਐਸਾ, ਭੈਣ ਤੇ ਭਰਾ ਦਾ ਰਿਸ਼ਤਾ ਵੀ ਜਿਹੜਾ ਹੈ ਅਪਵਿੱਤਰ ਹੋ ਚੁੱਕਿਆ ਹੈ। ਸਾਧ ਸੰਗਤ, ਆਪਣੇ ਘਰ ਦੇ ਰਿਸ਼ਤੇ ਪਵਿੱਤਰ ਸੀ ਜਿਹੜੇ, ਉਹ ਵੀ ਅਪਵਿੱਤਰ ਹੋ ਜਾਣਗੇ। ਸਤਿਗੁਰ ਕਹਿੰਦੇ ਵੀ ਆਉਣ ਵਾਲਾ ਸਮਾਂ ਤੁਹਾਨੂੰ ਐਸਾ ਵੇਖਣਾ ਪੈਣਾ ਸਿੱਖੋ, ਜੇ ਤੁਸੀਂ ਜਾਗਰੂਕ ਨਾ ਹੋਏ, ਜੇ ਤੁਸੀਂ ਅੱਜ ਵੀ ਜਾਗੇ ਨਾ, ਤੇ ਐਸਾ ਸਮਾਂ ਤੁਹਾਨੂੰ ਵੇਖਣ ਨੂੰ ਮਿਲੇਗਾ। ਨਿਹਕਲੰਕ ਅਵਤਾਰ ਦੇ ਮੁਤਾਬਕ ਜਿਹੜਾ ਇਹ ਸਮਾਂ ਅੱਜ ਅਸੀਂ ਬਤੀਤ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਖੁੱਲ੍ਹਾ ਤੇ ਸ਼ਰੇਆਮ ਜਿਹੜਾ ਐਸਾ ਵੇਖਣ ਨੂੰ ਮਿਲੇਗਾ। ਸਤਿਗੁਰੂ ਪਹਿਲਾਂ ਹੀ ਇਸ ਚੀਜ਼ ਨੂੰ ਕਹਿ ਗਏ ਨੇ। ਸਾਧ ਸੰਗਤ, ਬਚੀਏ ਜਿੰਨਾ ਬਚ ਹੁੰਦਾ। ਸਤਿਗੁਰ ਨੇ ਸਾਨੂੰ ਆਗਾਹ ਕਰ ਦਿੱਤਾ ਕਿ ਐਸਾ ਸਮਾਂ ਆਏਗਾ। ਇਹ ਬਚਣਗੇ ਉਹ ਜਿਹੜੇ ਗੁਰੂ ਦੀ ਛਤਰ ਛਾਇਆ ਹੇਠ ਰਹਿਣਗੇ, ਜਿਹੜੇ ਗੁਰੂ ਨੂੰ ਆਪਣਾ ਮੰਨ ਕੇ ਚੱਲਣਗੇ ਤੇ ਉਹਨਾਂ ਦਾ ਹੀ ਇਹ ਸਮਾਂ ਜਿਹੜਾ ਹੈ ਆਉਣਾ, ਜਿਹੜੇ ਟੁੱਟੇ ਹੋਣਗੇ ਗੁਰੂ ਤੋਂ। ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।